ਪੰਡਤ ਗਣੇਸ਼ਾ ਸਿੰਘ ਨਿਰਮਲੇ ਮਹਾਤਮਾ, ਉਹਨਾਂ ਨੇ Dasam Granth ਦੀਆਂ ਕੁਝ ਬਾਣੀਆਂ ਦਾ ਟੀਕਾ ਕੀਤਾ। ਜਾਪ ਸਾਹਿਬ, ਅਕਾਲ ਉਸਤਤ, ਗਿਆਨ ਪ੍ਰਬੋਧ, ਰਾਮਾ ਅਵਤਾਰ, ਕ੍ਰਿਸ਼ਨਾ ਅਵਤਾਰ, ਸ਼ਾਇਦ ਤੁਹਾਨੂੰ ਪਤਾ ਹੋਵੇ 24 ਅਵਤਾਰਾਂ ਦੀ ਕਥਾ Dasam Granth ਦੇ ਚ ਲਿਖੀ ਹੋਈ ਹੈ। ਕਿਉਂ ਲਿਖੀ? ਸਾਹਿਬ ਕਹਿੰਦੇ, ਦਸਮ ਕਥਾ ਭਾਗਵਤ ਕੀ ਭਾਖਾ ਕਰੀ ਬਨਾਏ, ਅਵਰ ਬਾਸਨਾ ਨਾਏ ਪ੍ਰਭ ਧਰਮ ਜੁਧ ਕੇ ਜਾਏ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਮੈਂ ਭਾਸ਼ਾ ਕੀਤਾ, ਟੀਕਾ ਕੀਤਾ, ਤਾਂ ਕਿ ਹਰ ਮਨੁੱਖ ਭਾਰਤ ਦਾ ਪੁਰਾਣਾ ਧਾਰਮਿਕ ਇਤਿਹਾਸ ਸਾਹਿਤ ਪੜ੍ਹ ਲਵੇ, ਕਿਉਂਕਿ ਸਾਰੇ ਗ੍ਰੰਥ ਸੰਸਕ੍ਰਿਤ ਦੇ ਸਨ ਤੇ ਬ੍ਰਾਹਮਣ ਸੰਸਕ੍ਰਿਤ ਬ੍ਰਾਹਮਣ ਤੋਂ ਇਲਾਵਾ ਕਿਸੇ ਨੂੰ ਪੜ੍ਹਾਉਣਾ ਨਹੀਂ ਚਾਹੁੰਦੇ ਸਨ। ਸਤਿਗੁਰ ਕਹਿਣ ਲੱਗੇ ਕੋਈ ਨਹੀਂ, ਮੈਂ ਇਹਦਾ ਅਨੁਵਾਦ ਕਰ ਦੇਣਾ, ਟੀਕਾ ਕਰ ਦੇਣਾ। ਦਸਮ ਕਥਾ ਭਾਗਵਤ ਕੀ ਭਾਖਾ ਕਰੀ ਬਨਾਏ। ਵਿਦਵਾਨ ਹੈਰਾਨ ਹੋ ਜਾਂਦੇ ਨੇ, ਕੁੱਲ ਟੋਟਲ ਉਮਰ 42 ਸਾਲ ਦੀ, ਇਤਨੇ ਯੁੱਧ, ਪੰਥ ਦੀ ਸਾਜਨਾ, ਇਤਨੇ ਕੰਮ ਤੇ ਇਤਨੇ ਵੱਡੇ ਧਰਮ ਗ੍ਰੰਥ ਦੀ ਰਚਨਾ, ਹੈਰਾਨਗੀ ਹੈ। ਭਾਈ ਮਨੀ ਸਿੰਘ ਨੇ ਤੇ ਇੱਕ ਸਵਾਲ ਵੀ ਕਰ ਦਿੱਤਾ ਸੀ ਦਮਦਮਾ ਸਾਹਿਬ, ਸ਼ਾਇਦ ਆਪ ਨੂੰ ਪਤਾ ਹੋਵੇ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਉਚਾਰਨ ਕਰਤਾ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਸਨ, ਲੇਖਕ ਭਾਈ ਗੁਰਦਾਸ ਜੀ ਸਨ। ਗੁਰੂ ਅਰਜਨ ਦੇਵ ਜੀ ਉਚਾਰਨ ਕਰਦੇ ਰਹੇ, ਭਾਈ ਗੁਰਦਾਸ ਲਿਖਦੇ ਰਹੇ। ਰਾਮਸਰ ਦੇ ਵਿੱਚ ਪੋਥੀਆਂ ਨੂੰ ਸੰਗ੍ਰਹਿ ਕਰਕੇ ਸਾਰੀ ਸੰਪਾਦਨਾ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕੀਤੀ, ਪਰ ਇਸ ਤਰ੍ਹਾਂ ਕੀਤੀ, ਆਪ ਬੋਲਦੇ ਗਏ, ਭਾਈ ਗੁਰਦਾਸ ਲਿਖਦੇ ਗਏ। ਇਸ ਤਰ੍ਹਾਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬੀੜ ਤਿਆਰ ਹੋਈ। ਇਹਨੂੰ ਕਰਤਾਰਪੁਰ ਵਾਲੀ ਬੀੜ ਕਹਿੰਦੇ ਨੇ, ਕਿਉਂਕਿ ਇਹ ਬੀੜ ਅੱਜ ਕੱਲ੍ਹ ਕਰਤਾਰਪੁਰ ਦੇ ਵਿੱਚ ਤੀਰ ਮੱਲੀਆਂ ਕੋਲ ਹੈ। ਜਿੱਥੇ ਜਿੱਥੇ ਤੁਸੀਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੀ ਬਾਣੀ ਦੇਖਦੇ ਹੋ, ਇੱਥੇ ਇੱਥੇ ਪੰਨੇ ਖਾਲੀ ਨੇ ਉਹਦੇ 'ਚ। ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਪਤਾ ਸੀ ਨਾਵੇਂ ਸਰੂਪ ਨੇ ਵੀ ਕੁਝ ਦਰਜ ਕਰਨਾ ਹੈ, ਉਹਨਾਂ ਨੇ ਵੀ ਕੁਝ ਉਚਾਰਨ ਕਰਨਾ ਹੈ। ਤੁਹਾਡੇ ਵਿੱਚੋਂ ਕਿਸੇ ਨੇ ਕਰਤਾਰਪੁਰ ਸਾਹਿਬ ਦਰਸ਼ਨ ਕੀਤੇ ਹੋਣ, ਇਹ ਪੰਨੇ ਖਾਲੀ ਨੇ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੀ ਬਾਣੀ ਹੈ। ਉਚਾਰਨ ਕਰਤਾ ਗੁਰੂ ਅਰਜਨ ਦੇਵ ਜੀ, ਲੇਖਕ ਭਾਈ ਸਾਹਿਬ ਭਾਈ ਗੁਰਦਾਸ ਜੀ। Dasam Granth ਦੇ ਉਚਾਰਨ ਕਰਤਾ ਗੁਰੂ ਗੋਬਿੰਦ ਸਿੰਘ ਜੀ, ਲੇਖਕ ਭਾਈ ਮਨੀ ਸਿੰਘ।
ਇਹ ਕਰਤਾਰਪੁਰ ਵਾਲੀ ਬੀੜ ਧੀਰਮਲ ਕੋਲ ਸੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਮੰਗ ਕਰ ਲਈ ਵੀ ਇਹਦੇ ਉਤਾਰੇ ਕਰਨੇ ਨੇ, ਸਿੱਖੀ ਦਾ ਬਹੁਤ ਫੈਲਾਅ ਹੋ ਗਿਆ, ਕੁਝ ਸਰੂਪ ਬੰਗਾਲ ਭੇਜਣੇ ਨੇ, ਬੰਗਾਲ ਜੋ ਹੈ ਬਿਹਾਰ ਭੇਜਣੇ ਨੇ, ਦਕਸ਼ਣ ਦੇ ਚ ਭੇਜਣੇ ਨੇ, ਲਿਹਾਜ਼ਾ ਇਹ ਬੀੜ ਸਾਡੇ ਹਵਾਲੇ ਕਰੋ ਤੇ ਅਸੀਂ ਇਸ ਦੇ ਉਤਾਰੇ ਕਰੀਏ। ਤੋ ਧੀਰਮਲ ਚੂੰਕਿ ਖੁਦ ਗੱਦੀ ਲਾ ਕੇ ਬੈਠਦਾ ਸੀ, ਉਹਨੇ ਆਖਿਆ ਜੇ ਦਸਵੇਂ ਗੁਰੂ ਨਾਨਕ ਹੋ ਤੁਸੀਂ, ਵਾਕਈ ਦਸਵੇਂ ਅਵਤਾਰ ਹੋ, ਦਸਵੇਂ ਗੁਰੂ ਨਾਨਕ ਹੋ ਤੇ ਖੁਦ ਉਚਾਰਨ ਕਰ ਲਓ, ਤੇ ਜੇ ਦਸਵੇਂ ਗੁਰੂ ਨਾਨਕ ਨਹੀਂ, ਤੁਸੀਂ ਸੂਰਬੀਰ ਹੋ ਤੇ ਮੇਰੇ ਨਾਲ ਜੰਗ ਕਰਕੇ ਲੈ ਲਓ, ਉਂਝ ਮੈਂ ਨਹੀਂ ਦੇਣੀ, ਕਿਸੇ ਕੀਮਤ ਤੇ ਨਹੀਂ ਦੇਣੀ, ਯੁੱਧ ਕਰਕੇ ਲੈ ਲਓ, ਜਾਂ ਤੁਸੀਂ ਅਵਤਾਰ ਹੋ ਤੇ ਖੁਦ ਉਚਾਰਨ ਕਰੋ। ਯੁੱਧ ਕਰਨਾ ਧੀਰਮਲ ਨਾਲ ਸਤਿਗੁਰ ਨੇ ਮੁਨਾਸਬ ਨਹੀਂ ਸਮਝਿਆ। ਮਨੀ ਸਿੰਘ ਨੂੰ ਕਿਹਾ, ਕਾਗਜ਼ਾਂ ਦਾ ਬਹੁਤ ਵੱਡਾ ਥੱਬਾ ਅੱਗੋਂ ਰੱਖ ਕੇ, ਲੰਬਾ ਚੌੜਾ ਇਤਿਹਾਸ ਮੈਂ ਮੁਖਤਸਰ ਉਚਾਰਨ ਕਰ ਰਿਹਾ, ਭਾਈ ਮਨੀ ਸਿੰਘ ਨੂੰ ਕਿਹਾ ਲਿਖੋ। ਇਹ 3 ਮਹੀਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਚਾਰਨ ਕਰਦੇ ਰਹੇ, ਭਾਈ ਮਨੀ ਸਿੰਘ ਲਿਖਦੇ ਰਹੇ। ਇਹਨੂੰ ਕਹਿੰਦੇ ਨੇ ਦਮਦਮੇ ਸਾਹਿਬ ਦੀ ਬੀੜ ਜੋ ਪ੍ਰਕਾਸ਼ਮਾਨ ਹੈ। ਇਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਉਚਾਰਨ ਕੀਤੀ ਹੈ। ਜਿੱਥੇ ਜਿੱਥੇ ਪੰਨੇ ਖਾਲੀ ਸਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਦੇ, ਉੱਥੇ ਮੇਰੇ ਪਾਤਸ਼ਾਹ ਨੇ ਉਹ ਬਚਨ ਵੀ ਦਰਜ ਕੀਤੇ। ਜਦ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬੋਲ ਦਰਜ ਹੋਏ ਤੇ ਇੱਥੋਂ ਹੀ ਮਨੀ ਸਿੰਘ ਨੇ ਸਵਾਲ ਖੜਾ ਕਰ ਦਿੱਤਾ, ਮਹਾਰਾਜ ਤੁਹਾਡੇ ਸਿਧਾਂਤ ਗੁਰੂ ਨਾਨਕ ਨਾਲ ਮੇਲ ਨਹੀਂ ਖਾਂਦੇ। ਸਤਿਗੁਰ ਕਹਿਣ ਲੱਗੇ ਕਿਉਂ? ਤੁਸੀਂ ਆਪਣੀ ਬਾਣੀ ਦਰਜ ਨਹੀਂ ਕੀਤੀ। ਜਾਪ ਸਾਹਿਬ ਹੈ, ਅਕਾਲ ਉਸਤਤ ਹੈ, ਕ੍ਰਿਸ਼ਨਾ ਅਵਤਾਰ ਹੈ, ਰਾਮਾ ਅਵਤਾਰ ਹੈ, ਚੰਡੀ ਚਰਿੱਤਰ ਹੈ, ਭਗਵਤੀ ਦੀ ਵਾਰ ਹੈ, ਬਥੇਰਾ ਕੁਛ ਹੈ। ਕਿਆ ਤੁਹਾਡੇ ਵਿਚਾਰ ਗੁਰੂ ਅਰਜਨ ਦੇਵ ਜੀ ਨਾਲ ਮੇਲ ਨਹੀਂ ਖਾਂਦੇ? ਕਿਆ ਤੁਹਾਡੇ ਸਿਧਾਂਤ ਗੁਰੂ ਨਾਨਕ ਨਾਲ ਮੇਲ ਨਹੀਂ ਖਾਂਦੇ? ਸਤਿਗੁਰ ਕਹਿਣ ਲੱਗੇ ਮਨੀ ਸਿੰਘ ਗੱਲ ਇਹ ਨਹੀਂ ਹੈ, ਗੱਲ ਇਹ ਨਹੀਂ ਹੈ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੰਦਰ ਨਿਰੋਲ ਬ੍ਰਹਮ ਦੀ ਵਿਚਾਰ ਹੈ, ਖਸਮ ਦੀ ਬਾਣੀ ਹੈ, ਪਰਮਾਤਮਾ ਦੇ ਬੋਲ ਨੇ। ਪਰਮਾਤਮਾ ਦੇ ਬੋਲ ਕੌਣ ਸੁਣਦਾ ਹੈ? ਜਿਸ ਦਾ ਮਨ ਚੁੱਪ ਕਰ ਜਾਂਦਾ, ਉਹ ਅਨਾਹਦ ਨਾਦ ਨੂੰ ਸੁਣਦਾ ਹੈ।
ਉਹਨਾਂ ਬੋਲਾਂ ਨੂੰ ਜੋ ਸੁਣ ਕੇ ਆਨੰਦ ਮਾਣਦੇ ਨੇ, ਉਹਨਾਂ ਨੂੰ ਸੰਤ ਕਹਿੰਦੇ ਨੇ, ਭਗਤ ਕਹਿੰਦੇ ਨੇ। ਪਰ ਉਹਨਾਂ ਬੋਲਾਂ ਨੂੰ ਸੁਣ ਕੇ ਜੋ ਆਪਣੀ ਜ਼ਬਾਨ ਦੇ ਕੇ ਪ੍ਰਗਟ ਕਰ ਦਿੰਦੇ ਨੇ, ਉਹਨਾਂ ਨੂੰ ਅਵਤਾਰ ਕਹਿੰਦੇ ਨੇ। ਹਰ ਪੈਗੰਬਰ ਕੋਲ ਇਲਾਹੀ ਇਲਹਾਮ ਹੁੰਦਾ ਹੈ, ਉਹਦੇ ਕੋਲ ਖਸਮ ਦੀ ਬਾਣੀ ਹੁੰਦੀ ਹੈ। ਜੈਸੇ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀਂ ਗਿਆਨ ਵੇ ਲਾਲੋ। ਗੁਰੂ ਨਾਨਕ ਕਹਿੰਦੇ ਨੇ, ਹਉ ਆਪੋ ਬੋਲ ਨਾ ਜਾਣਦਾ, ਮੈਂ ਤੇ ਬੋਲਣਾ ਜਾਣਦਾ ਹੀ ਨਹੀਂ, ਇਸ ਤਰ੍ਹਾਂ ਦੇ ਬੋਲ ਮੇਰੇ ਨਹੀਂ ਨੇ, ਮੈਂ ਤੇ ਚੁੱਪ ਕਰ ਗਿਆ। ਹਉ ਆਪੋ ਬੋਲ ਨਾ ਜਾਣਦਾ, ਹਉ ਕਿਹਾ ਸਭ ਹੁਕਮਾਉ ਜੀਉ। ਇਤਿਹਾਸ ਕਹਿੰਦਾ ਹੈ, ਜਿਸ ਦਿਨ ਪਹਿਲੀ ਆਇਤ ਮੁਹੰਮਦ ਸਾਹਿਬ ਦੇ ਕੰਠ ਤੋਂ ਨਿਕਲੀ ਸੀ, ਉਸ ਦਿਨ ਕੰਬਣੀ ਛਿੜੀ ਹੋਈ ਸੀ। ਲੰਬਾ ਚੌੜਾ ਇਤਿਹਾਸ, ਕਿਸੇ ਵਕਤ ਫਿਰ। ਖਦੀਜਾ ਉਹਨਾਂ ਦੀ ਪਤਨੀ ਕਹਿਣ ਲੱਗੀ, ਇਹ ਬੋਲ ਤੁਹਾਡੇ ਨਹੀਂ ਨੇ। ਸ਼ਾਇਦ ਆਪ ਨੂੰ ਪਤਾ ਹੋਵੇ, ਮੁਹੰਮਦ ਸਾਹਿਬ ਪੜ੍ਹੇ ਲਿਖੇ ਨਹੀਂ ਸਨ। ਖਦੀਜਾ ਉਹਨਾਂ ਦੀ ਪਤਨੀ, ਇਹ ਬੋਲ ਤੁਹਾਡੇ ਨਹੀਂ ਨੇ, ਇਸ ਤਰ੍ਹਾਂ ਦੇ ਬੋਲ। ਤੇ ਮੁਹੰਮਦ ਸਾਹਿਬ ਕਹਿਣ ਲੱਗੇ, ਖਦੀਜਾ ਤੂੰ ਠੀਕ ਸਮਝੀ, ਇਹ ਬੋਲ ਮੇਰੇ ਨਹੀਂ, ਮੈਂ ਤੇ ਚੁੱਪ ਕਰ ਗਿਆ, ਬਿਲਕੁਲ ਚੁੱਪ ਕਰ ਗਿਆ, ਪਤਾ ਨਹੀਂ ਕੀ ਖੁਦਾ ਬੋਲਦਾ ਹੈ। ਜੋ ਤੂੰ ਮਹਿਸੂਸ ਕਰ ਰਹੀ ਹੈ, ਮੈਂ ਵੀ ਉਹੀ ਮਹਿਸੂਸ ਕਰ ਰਿਹਾ, ਇਹ ਬੋਲ ਮੇਰੇ ਨਹੀਂ ਨੇ। ਇਸ ਵਾਸਤੇ ਸਾਰਾ ਅਹਿਲੇ ਇਸਲਾਮ ਕਹਿੰਦਾ ਹੈ, ਕੁਰਾਨ ਨਾਜ਼ਲ ਹੋਈ ਹੈ, ਉਚਾਰਨ ਨਹੀਂ ਹੋਈ। ਇਸੇ ਤਰ੍ਹਾਂ ਬੌਧ ਭਿਕਸ਼ੂ ਕਹਿੰਦੇ ਨੇ, ਮਹਾਤਮਾ ਬੁੱਧ ਤੋਂ ਬੋਲ ਝਰੇ ਨੇ, ਜਿਵੇਂ ਝਰਨੇ ਚੋਂ ਪਾਣੀ ਝਰਦਾ ਹੈ, ਇਹ ਬੋਲ ਝਰੇ ਨੇ, ਉਹਨਾਂ ਨੇ ਬੋਲੇ ਨਹੀਂ ਨੇ। ਇਸੇ ਤਰ੍ਹਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਖਸਮ ਦੇ ਬੋਲ ਨੇ, ਆਏ ਨੇ, ਮੇਰੇ ਨਹੀਂ ਨੇ। ਜੈਸੇ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀਂ ਗਿਆਨ ਵੇ ਲਾਲੋ। ਮਨ ਚੁੱਪ ਕਰ ਜਾਂਦਾ ਜਿਨ੍ਹਾਂ ਦਾ, ਅਨਾਹਦ ਨਾਦ ਨੂੰ ਸੁਣਦੇ ਨੇ, ਰਸ ਮਾਣਦੇ ਨੇ, ਉਹਨਾਂ ਨੂੰ ਕਹਿੰਦੇ ਨੇ ਸੰਤ ਭਗਤ। ਪਰ ਸੁਣੇ ਹੋਏ ਬੋਲਾਂ ਨੂੰ ਜੋ ਬਾਹਰ ਪ੍ਰਗਟ ਕਰ ਸਕਦੇ ਨੇ, ਕਹਿ ਸਕਦੇ ਨੇ, ਉਹਨਾਂ ਨੂੰ ਅਵਤਾਰ ਕਹਿੰਦੇ ਨੇ। ਹਰ ਇੱਕ ਕੋਲੇ ਸਮਰੱਥਾ ਨਹੀਂ ਆਉਂਦੀ, ਉਹ ਅਵਤਾਰ ਕੋਟੀ ਦੇ ਵਿੱਚ ਗਿਣੇ ਜਾਂਦੇ ਨੇ, ਉਹ ਫਿਰ ਪੈਗੰਬਰ ਸ਼੍ਰੇਣੀ ਦੇ ਜੋ ਹੈ ਆ ਜਾਂਦੇ ਨੇ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ, ਮਨੀ ਸਿੰਘ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਖਸਮ ਦੀ ਬਾਣੀ ਹੈ, ਪਰਮਾਤਮਾ ਦੇ ਬੋਲ ਨੇ, ਇਹ ਪਰਮਾਤਮਾ ਦਾ ਸਰੂਪ ਹੈ। ਵਿੱਚੇ ਹੀ ਮਨੀ ਸਿੰਘ ਬੋਲ ਪਏ, ਤੁਹਾਡੇ ਬੋਲ ਪਰਮਾਤਮਾ ਦਾ ਸਰੂਪ ਨਹੀਂ ਨੇ, ਤੁਹਾਡੇ ਬੋਲ ਖਸਮ ਦੀ ਬਾਣੀ ਨਹੀਂ ਨੇ।
ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਫ਼ ਕਹਿ ਦਿੱਤਾ, ਮੇਰੇ ਬੋਲਾਂ ਦੇ ਵਿੱਚ ਇਤਿਹਾਸ ਹੈ ਔਰ ਮੇਰੀ ਆਪਣੀ ਕਥਾ ਹੈ। ਅਬ ਮੈਂ ਆਪਣੀ ਕਥਾ ਬਖਾਨੋ, ਤਬ ਸਾਦਤ ਜੈ ਬਿਧ ਮੋਹਿ ਆਨੋ। ਮੈਂ ਆਪਣੀ ਕਥਾ ਪਰਮਾਤਮਾ ਦੀ ਕਥਾ ਦੇ ਵਿੱਚ ਨਹੀਂ ਲਿਖਣੀ। 24 ਅਵਤਾਰਾਂ ਦਾ ਇਤਿਹਾਸ ਮੈਂ ਲਿਖਿਆ ਹੈ, ਇਹ ਇਤਿਹਾਸ ਮੈਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਹੀਂ ਲਿਖਣਾ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਤਿਹਾਸ ਨਹੀਂ ਹੈ। ਤੁਸੀਂ ਗੁਰੂ ਨਾਨਕ ਦਾ ਇਤਿਹਾਸ ਵੀ ਨਹੀਂ ਲੱਭ ਸਕਦੇ। ਗੁਰੂ ਨਾਨਕ ਦੇਵ ਜੀ ਮਹਾਰਾਜ ਕਦੋਂ ਪ੍ਰਗਟ ਹੋਏ, ਕਿੱਥੇ ਪ੍ਰਗਟ ਹੋਏ, ਉਹਨਾਂ ਦੇ ਮਾਂ-ਬਾਪ ਕੌਣ ਸਨ, ਸੰਤਾਨ ਕਿਤਨੀ ਸੀ, ਪਤਨੀ ਦਾ ਨਾਮ ਕੀ ਸੀ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਹੀਂ ਹੈ। ਇਤਿਹਾਸ ਗੁਰੂ ਅਰਜਨ ਦੇਵ ਜੀ ਦਾ ਵੀ ਨਹੀਂ ਹੈ। ਕੱਲ੍ਹ ਤੁਸੀਂ ਪੁਰਬ ਮਨਾਉਣਾ ਹੈ ਗੁਰੂ ਗ੍ਰੰਥ ਸਾਹਿਬ ਦੇ ਤੇ ਗੁਰੂ ਅਰਜਨ ਦੇਵ ਜੀ ਦਾ ਕੋਈ ਇਤਿਹਾਸ ਨਹੀਂ ਹੈ। ਉਹਨਾਂ ਦੇ ਮਾਤਾ ਪਿਤਾ ਕੌਣ ਸਨ, ਸੰਤਾਨ ਕਿਤਨੀ ਸੀ, ਕਰਦੇ ਕੀ ਰਹੇ, ਆਯੂ ਕਿਤਨੀ ਸੀ, ਘਟਨਾ ਕੀ ਘਟੀ, ਐਸਾ ਤੇ ਕੁਝ ਵੀ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੀ ਹੈ? ਇਸ ਪਰਪੰਚ ਮੇਂ ਸਾਚੇ ਨਾਮ ਕੀ ਵਡਾਈ, ਮਤ ਕੋ ਧਰੋ ਗੁਮਾਨਾ। ਕੇਵਲ ਨਾਮ ਦੀ ਮਹਿਮਾ, ਨਾਮ ਦੀ ਮਹਿਮਾ। ਮਨੀ ਸਿੰਘ, ਸਾਡੀ ਬਾਣੀ 'ਚ ਇਤਿਹਾਸ ਹੈ ਔਰ ਜੋ ਅਸੀਂ ਲਿਖਿਆ ਹੈ, ਇਹਦੀ ਸਾਡੀ ਆਪਣੀ ਕਥਾ ਹੈ। ਮੈਂ ਆਪਣੀ ਕਥਾ ਬ੍ਰਹਮ ਦੀ ਕਥਾ 'ਚ ਕਿਸ ਤਰ੍ਹਾਂ ਲਿਖ ਦਿਆਂ? ਮੈਂ ਆਪਣੀ ਕਥਾ ਨੂੰ ਖਸਮ ਦੀ ਕਥਾ ਦੇ ਵਿੱਚ ਕਿਸ ਤਰ੍ਹਾਂ ਲਿਖ ਦਿਆਂ? ਹੁਣ ਮਨੀ ਸਿੰਘ ਨੇ ਦੂਸਰਾ ਸਵਾਲ ਕੀਤਾ, ਜਿਵੇਂ ਮਰਦਾਨੇ ਦੇ ਸਵਾਲਾਂ ਤੋਂ ਜਨਮ ਸਾਖੀ ਦਾ ਜਨਮ ਹੋਇਆ, ਇਸ ਤਰ੍ਹਾਂ ਭਾਈ ਮਨੀ ਸਿੰਘ ਦੇ ਸਵਾਲਾਂ ਤੋਂ ਸਾਨੂੰ ਬਹੁਤ ਕੁਝ ਮਿਲਦਾ ਹੈ। ਭਾਈ ਮਨੀ ਸਿੰਘ ਨੇ ਸਵਾਲ ਕੀਤਾ, ਤੁਸੀਂ ਆਪਣੀ ਕਥਾ ਆਪ ਕਿਉਂ ਲਿਖ ਰਹੇ ਹੋ? ਸ੍ਰੀ ਕ੍ਰਿਸ਼ਨ ਦੀ ਕਥਾ ਸੂਰਦਾਸ ਨੇ ਲਿਖੀ, ਕਵੀ ਨਰੋਤਮ ਨੇ ਲਿਖੀ, ਬਹੁਤ ਸਾਰੇ ਵਿਦਵਾਨਾਂ ਨੇ ਲਿਖੀ, ਵੇਦ ਵਿਆਸ ਨੇ ਲਿਖੀ। ਰਾਮ ਦੀ ਕਥਾ ਬਾਲਮੀਕ ਨੇ ਲਿਖੀ, ਤੁਲਸੀ ਨੇ ਲਿਖੀ, ਅਨੇਕਾਂ ਹੋਰ ਵਿਦਵਾਨਾਂ ਨੇ ਲਿਖੀ। ਮਹਾਰਾਜ, ਤੁਹਾਡੀ ਵੀ ਕੋਈ ਕਥਾ ਲਿਖ ਦੇਗਾ? ਇਹ ਚਿੰਤਾ ਤੁਸੀਂ ਆਪ ਕਿਉਂ ਕੀਤੀ? ਆਪਣੀ ਕਥਾ ਆਪ ਕਿਉਂ ਲਿਖੀ? ਪਤਾ ਹੈ ਹੁਣ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੀ ਕਹਿੰਦੇ ਨੇ? ਮਨੀ ਸਿੰਘ, ਸੂਰਦਾਸ, ਨਰੋਤਮ, ਕੈਸੋ ਜਦ ਭਾਵਨਾ ਦੇ ਵੇਗ ਦੇ ਵਿੱਚ ਆਏ ਨੇ, ਅਵਤਾਰੀ ਪੁਰਸ਼ ਸ਼੍ਰੀ ਕ੍ਰਿਸ਼ਨ ਨੂੰ ਉਹ ਭਗਵਾਨ ਕਹਿ ਬੈਠੇ ਨੇ, ਪ੍ਰਮਾਤਮਾ ਕਹਿ ਬੈਠੇ।
ਔਰ ਇਸ ਤਰ੍ਹਾਂ ਤੁਲਸੀ ਵੀ ਜਦ ਭਾਵਨਾ ਦੇ ਵੇਗ ਵਿੱਚ ਆਇਆ ਹੈ, ਉਹਨੇ ਰਾਮ ਨੂੰ ਭਗਵਾਨ ਕਹਿ ਦਿੱਤਾ ਹੈ, ਰੱਬ ਕਹਿ ਦਿੱਤਾ ਹੈ। ਰੱਬ ਦਾ ਅਵਤਾਰ ਨਹੀਂ, ਰੱਬ ਦੇ ਭੇਜੇ ਹੋਏ ਦੂਤ ਨਹੀਂ, ਸਿੱਧਾ ਰੱਬ ਹੀ ਕਹਿ ਦਿੱਤਾ ਹੈ। ਮੈਨੂੰ ਡਰ ਲੱਗਦਾ ਹੈ ਕੋਈ ਸਿੱਖ ਸ਼ਰਧਾ ਦੇ ਚ ਆ ਕੇ ਮੈਨੂੰ ਪਰਮਾਤਮਾ ਕਹਿ ਦੇ ਤੇ ਸਾਰੀ ਗੁਰੂ ਨਾਨਕ ਤੇ ਮੇਰੀ ਕੀਤੀ ਕਿਤਾਈ ਤੇ ਪਾਣੀ ਫਿਰ ਜਾਏਗਾ। ਇਸ ਵਾਸਤੇ ਮੈਂ ਇਹ ਸ਼ਬਦ ਲਿਖਣਾ ਲਾਜ਼ਮੀ ਸਮਝਦਾ, ਜੋ ਹਮਕੋ ਪਰਮੇਸ਼ਰ ਉਚਰਹਿ ਤੇ ਸਭ ਨਰਕ ਕੁੰਡ ਮੈਂ ਪਰਹਿ। ਤੋ ਫਿਰ ਤੁਸੀਂ ਕੌਣ ਹੋ? ਮੋਕੋ ਦਾਸ ਤਵਨ ਕਾ ਜਾਨੋ, ਯਾ ਮੈਂ ਭੇਦ ਨ ਰੰਚ ਪਛਾਨੋ। ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਨ ਆਇਓ ਜਗਤ ਤਮਾਸ਼ਾ। ਮੈਂ ਤੇ ਉਸ ਪਰਮਾਤਮਾ ਦਾ ਨਿਮਾਣਾ ਸੇਵਕ ਹਾਂ, ਉਹਦਾ ਸੰਦੇਸ਼ਾ ਜਗਤ ਨੂੰ ਦੇਣ ਵਾਸਤੇ ਆਇਆ। ਜੋ ਨਿਜ ਪ੍ਰਭੂ ਮੋ ਸੋ ਕਹਾ, ਸੋ ਕਹਿਓ ਜਗ ਮਾਹਿ। ਜੋ ਕੁਝ ਪ੍ਰਭੂ ਨੂੰ ਕਿਹਾ ਮੈਨੂੰ, ਸੰਦੇਸ਼ ਵਾਹਕ ਦੀ ਤਰ੍ਹਾਂ ਮੈਂ ਜਗਤ ਨੂੰ ਸੁਣਾਣਾ ਹੈ। ਬੜਾ ਸੋਹਣਾ ਬੋਲ ਇਹ ਮੁਹੰਮਦ ਸਾਹਿਬ ਨਾਲ ਜੋੜਿਆ ਗਿਆ ਹੈ, ਪੈਗੰਬਰ। ਪੈਗੰਬਰ ਦਾ ਮਤਲਬ ਕੀ ਹੁੰਦਾ? ਘਰ ਘਰ ਪੈਗਾਮ ਦੇਣਾ। ਖੁਦਾ ਨੇ ਜੋ ਆਖਿਆ ਉਹ ਘਰ ਘਰ ਸੁਣਾਣਾ, ਪੈਗੰਬਰ। ਇਹਦੇ 'ਚ ਕੋਈ ਬਹੁਤ ਵੱਡੀ ਮਾਣ ਤਾਣ ਵਾਲੀ ਗੱਲ ਨਹੀਂ ਹੈ। ਜਿਵੇਂ ਇੱਕ ਪੋਸਟਮੈਨ ਘਰ ਘਰ ਚਿੱਠੀ ਪਹੁੰਚਾਵੇ, ਜੈਸੇ ਕੋਈ ਸੰਦੇਸ਼ ਵਾਹਕ ਘਰ ਘਰ ਦੇ ਸੰਦੇਸ਼ਾ ਦੇਵੇ। ਪੈਗੰਬਰ, ਜੋ ਨਿਜ ਪ੍ਰਭ ਮੋ ਸੋ ਕਹਾ, ਸੋ ਕਹਿਓ ਜਗ ਮਾਹਿ। ਮਹਾਰਾਜ ਕਹਿੰਦੇ ਮੈਂ ਤੇ ਇੱਕ ਨਿਮਾਣਾ ਅਦਨਾ ਜਿਹਾ ਸੇਵਕ ਹਾਂ, ਪ੍ਰਭੂ ਦਾ ਸੰਦੇਸ਼ਾ ਘਰ ਘਰ ਪਹੁੰਚਾਉਣਾ। ਜਿਹੜਾ ਮੈਨੂੰ ਪਰਮਾਤਮਾ ਕਰਕੇ ਆਖੇਗਾ, ਮੈਂ ਲਿਖਣਾ ਲਾਜ਼ਮੀ ਸਮਝਦਾ। ਜੋ ਹਮਕੋ ਪਰਮੇਸ਼ਰ ਉਚਰੈ, ਇਹ ਆਪਣੀ ਕਥਾ ਵਿੱਚ ਲਿਖਿਆ। ਔਰ ਇਹ ਵੀ ਲਿਖਿਆ ਹੈ ਕਿ ਲਿਖਾਰੀਆਂ ਨੇ ਕਿਵੇਂ ਅਵਤਾਰਾਂ ਨੂੰ ਵੀ ਰੱਬ ਬਣਾ ਦਿੱਤਾ ਤੇ ਰੱਬ ਤੱਕ ਪਹੁੰਚਣ ਹੀ ਨਹੀਂ ਦਿੱਤਾ, ਰਸਤੇ 'ਚ ਰੋਕ ਕੇ ਰੱਖ ਦਿੱਤਾ। ਇਸ ਵਾਸਤੇ ਸਾਫ਼ ਕਹਿੰਦੇ, ਜੋ ਹਮਕੋ ਪਰਮੇਸ਼ਰ ਉਚਰੈ ਤੇ ਸਭ ਨਰਕ ਕੁੰਡ ਮੈਂ ਪਰੇ। ਮੋਕੋ ਦਾਸ ਤਵਨ ਕਾ ਜਾਨੋ, ਯਾ ਮੈਂ ਭੇਦ ਨ ਰੰਚ ਪਛਾਨੋ। ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਨ ਆਇਓ ਜਗਤ ਤਮਾਸ਼ਾ। ਸਾਹਿਬ ਕਹਿੰਦੇ ਧਾਰਮਿਕ ਜ਼ਿੰਦਗੀ ਮਨੁੱਖ ਦੀ ਉਸ ਦਿਨ ਸ਼ੁਰੂ ਹੁੰਦੀ ਹੈ। ਕਿਸ ਦਿਨ? ਜਿਸ ਦਿਨ ਮਨੁੱਖ ਦੇ ਅੰਦਰ ਧਾਰਮਿਕ ਸਵਾਲ ਪੈਦਾ ਹੁੰਦੇ ਨੇ। ਅਗਰ ਪੈਦਾ ਹੋਣ ਤਾਂ ਉਹ ਬੰਦਾ ਗੁਰਦੁਆਰੇ ਆਇਆ ਹੈ ਤੇ ਸਰੀਰਕ ਸਵਾਲ ਲੈ ਕੇ ਆਇਆ ਤੇ ਹਸਪੀਟਲ ਦੇ ਚ ਆਇਆ, ਗੁਰੂ ਕੋਲ ਨਹੀਂ ਆਇਆ। ਆਰਥਿਕ ਸਵਾਲ ਲੈ ਕੇ ਆਇਆ ਤਾਂ ਬਾਜ਼ਾਰ ਦੇ ਚ ਆਇਆ ਹੈ, ਗੁਰੂ ਕੋਲ ਨਹੀਂ ਆਇਆ।
ਪਰਿਵਾਰਕ ਸਵਾਲ ਜੋ ਹੈ ਲੈ ਕੇ ਆਇਆ ਹੈ, ਕਿਸੇ ਸਮਾਜਿਕ ਇਕੱਠ ਦੇ ਚ ਆਇਆ ਹੈ, ਇਹ ਧਾਰਮਿਕ ਇਕੱਠ ਦੇ ਚ ਨਹੀਂ ਆਇਆ। ਧਾਰਮਿਕ ਇਕੱਠ ਦੇ ਤੇ ਉਹ ਹੀ ਆਇਆ ਹੈ, ਗੁਰੂ ਕੋਲ ਤੇ ਉਹ ਹੀ ਆਇਆ ਹੈ ਜਿਸ ਦੇ ਅੰਦਰ ਧਾਰਮਿਕ ਸਵਾਲ ਪੈਦਾ ਹੋ ਗਿਆ, ਐ ਗੁਰੂ, ਮਨ ਕਿਉਂ ਨਹੀਂ ਜੁੜਦਾ? ਜੇ ਮਨ ਜੋਤ ਸਰੂਪ ਹੈ ਤਾਂ ਇਤਨਾ ਕਲੇਸ਼ ਕਿਉਂ ਹੈ, ਇਤਨਾ ਦੁੱਖ ਕਿਉਂ ਹੈ? ਜੇ ਮਨ ਆਨੰਦ ਸਰੂਪ ਹੈ, ਪ੍ਰਕਾਸ਼ ਸਰੂਪ ਹੈ, ਤਾਂ ਇਤਨਾ ਅੰਧੇਰਾ ਕਿਉਂ ਹੈ, ਇਤਨਾ ਅੰਧਕਾਰ ਕਿਉਂ ਹੈ? ਅਗਰ ਮਨ ਅਗੰਮ ਹੈ ਤਾਂ ਇਤਨਾ ਤੁੱਛ ਕਿਉਂ ਬਣਿਆ ਹੈ? ਐਸੇ ਸਵਾਲ ਜਿਸ ਦਿਨ ਪੈਦਾ ਹੋਣ, ਉਸ ਦਿਨ ਧਾਰਮਿਕ ਜ਼ਿੰਦਗੀ ਸ਼ੁਰੂ ਹੁੰਦੀ ਹੈ। ਮੈਂ ਫਿਰ ਅਰਜ਼ ਕਰਾਂ, ਸਾਰੀ ਦੁਨੀਆ ਦਾ ਮੈਂ ਭਰਮਣ ਕੀਤਾ ਹੈ, ਕਦੀ ਕਦਾਈ ਕੋਈ ਇਸ ਤਰ੍ਹਾਂ ਦਾ ਪੁਰਸ਼ ਮਿਲਦਾ ਹੈ ਜਿਹਦਾ ਸਵਾਲ ਧਾਰਮਿਕ ਹੋਵੇ। ਸਵਾਲ ਸਮਾਜਿਕ ਹੁੰਦੇ ਨੇ, ਸਵਾਲ ਆਰਥਿਕ ਹੁੰਦੇ ਨੇ, ਸਵਾਲ ਸਰੀਰਕ ਹੁੰਦੇ ਨੇ। ਤੇ ਸਰੀਰਕ, ਆਰਥਿਕ, ਸਮਾਜਿਕ ਸਵਾਲ ਤੇ ਹਰ ਇੱਕ ਦੇ ਹੁੰਦੇ ਨੇ। ਸਰੀਰਕ ਤਲ ਤੇ ਮੈਂ ਵੀ ਰੋਗੀ ਹਾਂ, ਮੇਰੇ ਵੀ ਸਵਾਲ ਨੇ, ਫਿਰ ਮੈਂ ਕਿਹਨਾਂ ਦੇ ਅੱਗੋਂ ਲੈ ਜਾਵਾਂ? ਹਰ ਇੱਕ ਦੇ ਆਪਣੇ ਆਪਣੇ ਸਵਾਲ ਹੁੰਦੇ ਨੇ। ਧਾਰਮਿਕ ਦੁਨੀਆ ਉਸ ਦਿਨ ਆਰੰਭ ਹੁੰਦੀ ਹੈ। ਪਾਠ ਕਰਦਿਆਂ ਮਨ ਜੁੜਦਾ ਕਿਉਂ ਨਹੀਂ? ਵਾਹਿਗੁਰੂ ਵਾਹਿਗੁਰੂ ਜਪਦਿਆਂ ਮਨ ਜੁੜਦਾ ਕਿਉਂ ਨਹੀਂ? ਅਗਰ ਮਨ ਜੋਤ ਸਰੂਪ ਹੈ ਤਾਂ ਇਤਨਾ ਅੰਧਕਾਰ ਕਿਉਂ ਹੈ? ਅਗਰ ਜੋਤ ਸਰੂਪ ਹੈ ਤਾਂ ਇਤਨਾ ਦੁੱਖ ਕਿਉਂ ਹੈ? ਇਸ ਤਰ੍ਹਾਂ ਦੇ ਸਵਾਲ ਜਿਸ ਦਿਨ ਪੈਦਾ ਹੋਣ, ਇਹ ਧਾਰਮਿਕ ਸਵਾਲ ਨੇ। ਇਹਨਾਂ ਧਾਰਮਿਕ ਸਵਾਲਾਂ ਨੂੰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ Dasam Granth ਦੇ ਵਿੱਚ ਦਰਜ ਕੀਤਾ ਹੈ। ਕੋ ਸੂਰਾ, ਸੂਰਬੀਰ ਕੌਣ ਹੈ? ਸੁੰਦਰ ਕਵਨ, ਕਹਾਂ ਜੋਗ ਕੋ ਸਾਰ। ਯੋਗ ਸਾਧਨਾ ਦਾ ਫਲ ਕੀ ਹੈ? ਸਤਸੰਗ ਕਰ ਰਹੇ ਹੋ, ਇਹਦਾ ਕੀ ਫਲ ਹੈ? ਕਥਾ ਕੀਰਤਨ ਸੁਣ ਰਹੇ ਹੋ, ਇਹਦਾ ਕੀ ਫਲ ਹੈ? ਪੂਜਾ ਪਾਠ ਦਾਨ ਪੁੰਨ ਸਭ ਕਰ ਰਹੇ ਹੋ, ਇਹਦਾ ਕੀ ਫਲ ਹੈ? ਅਗਰ ਕੋਈ ਪ੍ਰਸ਼ਨ ਕਰੇ, ਇਸ ਦਾ ਜਵਾਬ ਤੁਹਾਡੇ ਕੋਲ ਨਾ ਹੋਵੇ, ਤਾਂ ਇੱਕ ਗੱਲ ਸਪਸ਼ਟ ਹੈ, ਧਿਆਨ ਦੇਣਾ, ਅਜੇ ਸਵਾਲ ਹੀ ਅੰਦਰੋਂ ਨਹੀਂ ਪੈਦਾ ਹੋਇਆ, ਨਹੀਂ ਪੈਦਾ ਹੋਇਆ। ਕੋ ਸੂਰਾ ਸੁੰਦਰ ਕਵਨ, ਕਹਾਂ ਜੋਗ ਕੋ ਸਾਰ, ਕੋ ਦਾਤਾ ਗਿਆਨੀ ਕਵਨ, ਕਹੋ ਵਿਚਾਰ ਅਵਿਚਾਰ। ਇਸ ਨੂੰ ਬੜੇ ਖੁਲਾਸਾ ਪੂਰਵਕ ਲਿਖਿਆ ਪੰਡਤ ਗਣੇਸ਼ਾ ਸਿੰਘ ਨੇ ਔਰ ਬੜੇ ਅਰਦਾਸਮਈ ਢੰਗ ਨਾਲ, ਹੇ ਗੁਰਦੇਵ, ਇਹਨਾਂ ਸਵਾਲਾਂ ਦੇ ਜਵਾਬ ਮੇਰੇ ਮਨ 'ਚ ਆਏ ਨੇ। Dasam Granth ਦਾ ਟੀਕਾ ਕਰਦਿਆਂ ਹੋਇਆਂ ਉਹਨਾਂ ਨੇ ਕਲਮਬੰਦ ਕੀਤੇ ਨੇ। ਪਹਿਲਾ ਟੀਕਾ ਉਹਨਾਂ ਦਾ ਹੀ ਸੀ। ਅੱਜ ਤੋਂ 25-30 ਸਾਲ ਪਹਿਲੇ ਮੈਂ ਪੜ੍ਹਿਆ ਸੀ। ਹੁਣ ਤੇ ਹੋਰ ਵੀ ਬੇਸ਼ਤਰ ਟੀਕੇ ਆ ਗਏ।
ਤੇ ਬੇਸ਼ਤਰ ਟੀਕਿਆਂ ਦੇ ਗਿਆਨੀ ਕਹਿੰਦੇ ਪਏ ਨੇ, ਇਹ ਸਵਾਲ ਨੇ, ਇਹਨਾਂ ਦੇ ਜਵਾਬ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਲਿਖੇ ਸਨ, ਰੁੜ ਗਏ ਨੇ, ਸਰਸਾ ਦੀ ਭੇਟ ਹੋ ਗਏ ਨੇ। ਪੰਡਿਤ ਗਣੇਸ਼ਾ ਸਿੰਘ ਕਹਿੰਦੇ ਨੇ, ਨਹੀਂ, ਰੁੜੇ ਨਹੀਂ, ਰੁੜੇ ਹੋਣਗੇ, ਸਾਡੀ ਅਗਿਆਨਤਾ ਦੇ ਵਹਿਣ ਦੇ ਚ ਰੁੜੇ ਨੇ, ਸਰਸਾ ਦੀ ਨਦੀ 'ਚ ਨਹੀਂ ਰੁੜੇ। ਇਹ ਸਵਾਲਾਂ ਦੀ ਬਾਣੀ ਹੈ। ਕੋ ਸੂਰਾ ਸੁੰਦਰ ਕਵਨ, ਇਸ ਭੁਲੇਖੇ 'ਚ ਨਾ ਪੈਣਾ, ਸਵੇਰੇ ਤੋਂ ਸ਼ਾਮ ਤੱਕ ਜੋ ਝਗੜਦਾ ਹੀ ਰਹੇ, ਬਸ ਉਹ ਖਾਲਸਾ ਹੈ। ਖਾਲਸਾ ਸੋ ਜੋ ਕਰੇ ਨਿਤ ਜੰਗ, ਖਾਲਸਾ ਸੋ ਜੋ ਚੜ੍ਹੇ ਤੁਰੰਗ। ਉਹ ਖਾਲਸਾ ਸਵੇਰੇ ਉੱਠਦਿਆਂ ਸਾਰ ਆਪਣੇ ਮਨ ਨਾਲ ਲੜੇ, ਮਨ ਨਾਲ ਝਗੜੇ। ਮੰਮਾ ਮਨ ਸਿਉ ਕਾਜ ਹੈ, ਮਨਸਾ ਦੇ ਸਿਧ ਹੋਏ, ਮਨ ਹੀ ਮਨ ਸਿਉ ਕਹੇ ਕਬੀਰਾ, ਮਨਸਾ ਮਿਲਿਆ ਨਾ ਕੋਇ।